ਲਾ ਭਰਾਵਾ, ਬੌਣੀ ਦਾ ਟਾਈਮ ਆ।
ਸੱਤ ਹਜ਼ਾਰ ਨੂੰ ਲੈ ਜਾ। ਹੈਂ, ਜੇ ਮਾਂ ਬਾਪ ਦਾ ਇੱਕ ਨਿਆਣਾ ਮਾੜਾ ਹੋਵੇ ਉਹਨੂੰ ਘਰ ਚੋਂ ਕੱਢ ਦਿੰਦੇ ਆ।
ਉਹ ਤੂੰ ਉਹ ਵੇਚ ਲੈ, ਉਹ ਬੇ ਉਹ ਬੇ ਕਿਵੇਂ ਕਹਿੰਦਾ ਤੂੰ ਯਾਰ?
ਸੱਤ ਨੂੰ
ਲੈ ਪੂਰੇ ਸੀ ਨੂੰ ਮੇਮਣੇ ਵੇਚ ਯਾਰ, ਤੇਰਾ ਚੌਵੀ ਹਜ਼ਾਰ ਰੁਪਇਆ ਬਣ ਗਿਆ ਕੋਈ ਪੂਰਾ ਪੱਚੀ ਹਜ਼ਾਰ ਮੇਮਣੇ ਹੋ ਗਏ, ਛੱਡ ਦੇ ਓਏ।
ਨਾ ਕਿੱਥੇ ਜਾ ਗੱਲ ਨਹੀਂ ਹੁੰਦੀ ਚਾਚਾ। ਉਹ ਨਹੀਂ ਚਾਚੇ, ਉਹ ਚਾਚਾ ਨਹੀਂ ਕਿਆ ਦੇ ਦੂ ਅਗਲਾ ਬਾਈ, ਦੇ ਦੂ ਕੋਈ ਸਾਢੇ ਛੇ ਚ ਬੱਚੇ?
ਅਰੇ ਅਰੇ ਤੇ ਛੋਟੀ ਮਰਜ਼ੀ ਆ ਵੀ ਯਾਰ, ਫੇਰ ਗਾਂ ਕਰਾਉਣ ਯਾਰ।
ਮੈਂ ਨਹੀਂ ਕੁਛ ਬੋਲਦਾ ਵਿਚਾਲੇ ਤੁਹਾਡੇ।
ਵੀਰੇ ਯਾਰ ਅਸੀਂ ਵੀ ਦੇਖ ਕੇ ਲੈਣੇ ਆ, ਛੱਡੋ ਪਰੇ,
ਹਾਂ ਨਹੀਂ
ਉਹ ਦੇਖ ਕੇ ਇੰਨੀ
ਰਹਿਣ ਦੇ।
ਦੇਖ ਕੇ ਵੀਰੇ, ਅਠਾਰਾਂ ਬੱਚਿਆਂ ਚ ਹੋਰ ਕਿਆ ਦੇਖ ਕੇ ਲਵਾਂਗੇ ਤੁਸੀਂ?
ਲੁੱਟ ਪਾਈ ਨਹੀਂ ਬਾਈ, ਇੰਨੀ ਲੁੱਟ ਪਾਈ ਨਹੀਂ ਹੈਗੀ ਯਾਰ।
ਨਹੀਂ ਨਹੀਂ, ਆ ਜਾਓ ਜੀ, ਆ ਜਾਓ।
ਠੀਕ ਹੈ, ਚਲ
ਚਲੋ ਜੀ ਕੋਈ ਨਹੀਂ,
ਅਠਾਰਾਂ ਬੱਚਿਆਂ ਚ ਦਿਖਾ ਦਿਓ ਲੈ ਯਾਰ ਤੁਸੀਂ।
ਇਹਨੇ ਗੇੜਾ ਕੱਢ ਲੈਣ ਦੇ ਫਿਰ ਇਹਨਾਂ ਨੂੰ ਕੱਢ।
ਲਾ ਕੱਢ ਲੈਣਾ ਜਿਹੜਾ, ਕੋਈ ਨਹੀਂ ਕੱਢ ਲੋ।
ਹਾਂ ਤੁਸੀਂ ਗੇੜਾ ਕੱਢ ਲਓ, ਲੈ ਜਾ
ਦੇਣੇ ਕਰਾ ਦੇਣੇ ਯਾਰ, ਤੇ ਕਿਸ ਹਿਸਾਬ ਨਾਲ ਦੇ ਫਿਰ ਉਹਨਾਂ ਨੂੰ।
ਸੱਤ ਨੂੰ ਲੈ ਜਾ। ਜਾ ਹੋਰ ਦੱਸ ਹੁਣ ਤੈਨੂੰ ਕਿਆ ਦੇ ਦਈਏ ਚਾਚਾ?
ਪਹਿਲਾਂ ਯਾਰ ਸੱਤ ਨੇ ਉਹੀ ਗੱਲਾਂ ਤੇ ਕਹੀ ਜਾਂਦਾ ਯਾਰ ਨਾ,
ਇਹ ਤਾਂ ਉੱਥੇ ਹੀ ਗੱਲ ਹੋ ਗਈ ਫਿਰ, ਉਹਦਾ ਕੀ ਫਾਇਦਾ।
ਸਰਾਂ ਪਈ ਪੈ ਸਰਾਣੇ ਪਾਈ
ਅਸੀਂ ਕਿਹੜਾ ਇੱਕ ਬੁੱਗੇ ਲਿਆ,
ਤੁਹਾਨੂੰ ਤੇ ਕਿਸੇ ਤੇ ਗੱਲ ਦਾ ਪਤਾ ਲੱਗ
ਬਈ, ਲਿਖਾਈ ਲੁਖਾਈ ਖਰਚਾ ਬਹੁਤ ਹੋ ਜਾਣਾ ਤੇਰਾ ਵੀ, ਹੋ ਜਾਣਾ ਤੂੰ ਯਾਰ।
ਵੇ ਲਿਖਾਈ ਤਾਂ ਮੇਰੇ ਪਰ ਵੀ ਪੈਣੀ ਆ, ਬਾਈਆਂ ਪਰ ਵੀ ਪੈਣੀ ਆ। ਇਹਨਾਂ ਦੀ ਘਰ ਦੀ ਗੱਡੀ ਹੋਊਗੀ, ਮੇਰੀ ਕਿਰਾਏ ਦੀ ਆ ਬਸ।
ਸਾਡੀ ਘਰ ਦੀ ਕਿੱਥੇ, ਸਾਡਾ ਵੀ ਇਹੋ ਜਿਹਾ ਹੀ ਕੰਮ ਆ।
ਅਸੀਂ ਕ- ਉਰੇ ਕਿਰਾਏ ਦੇ ਕਰਨੇ ਹੀ ਆ।
ਕਿਹੜੀ ਜਗ੍ਹਾ ਜਾਣਾ ਜੀ?
ਅਸੀਂ ਜਾਣਾ ਤਾਂ ਉੱਧਰ ਹੀ ਆ, ਤੇਰੇ ਕੰਨੀ ਇਲਾਕੇ ਕੰਨੀ।
ਫਤਿਹਗੜ੍ਹ ਸਾਹਿਬ ਜਾਣਾ ਅਸੀਂ ਤਾਂ।
ਮੈਂ ਫਤਿਹਗੜ੍ਹ ਸਾਹਿਬ ਛੱਡ ਦੂੰਗੇ ਛੇਲੇ। ਹੋਰ ਦੱਸ ਕਿਹੜੇ ਪਿੰਡ ਛੱਡਣੇ ਆ ਦੱਸ
ਨਹੀਂ ਨਹੀਂ, ਗੱਡੀ 'ਚ ਗੱਡੀ 'ਚ ਹੀ ਲੈ ਜਾਣੇ ਵੀਰੇ ਅਸੀਂ।
ਚੱਲ ਕੋਈ ਨਾ, ਤੂੰ ਉਹ ਕਾਹਨੂੰ ਚੱਕਰਾਂ 'ਚ ਪੈਣਾ ਕਿ ਨਹੀਂ
ਉਹ ਤੋਂ ਚੱਕਰਾਂ 'ਚ ਪੈਣਾ ਹੁਣ ਅਸੀਂ ਤੇ
ਬਸ ਫਿਰ। ਹੋਰ ਦੱਸ ਤੈਨੂੰ ਕਿਆ
ਲੰਬੇ ਕਿਉਂ
ਦੱਸ ਹਜ਼ਾਰ ਸਹੀ, ਇੱਕ ਹਜ਼ਾਰ ਦੱਸ ਕਿੰਨੇ ਦੇਣੇ ਯਾਰ ਐਂਡ
ਦੱਸ ਦਈਏ?
ਉਹ ਵੇਚ ਲਾ ਭਰਾਵਾ, ਬੌਣੀ ਦਾ ਟਾਈਮ ਆ।
ਸੱਤ ਹਜ਼ਾਰ ਨੂੰ ਲੈ ਜਾ। ਫਿਰ ਤੂੰ ਦੱਸ ਦੇ
ਪੈਰ ਕਰ
ਆਇਆ ਫਿਰ ਉਹੀ ਗੱਲ ਹੋ ਗਈ।
ਚਾਚਾ ਯਾਰ, ਤੇਰੇ ਦੱਸੇ ਤੇ ਵੀ
ਦੱਸ ਦੇ ਨੂੰ ਇੱਕ
ਤੂੰ ਵੀ ਹਟ ਜਾ ਯਾਰ, ਤੂੰ ਮੇਰੀ ਗੱਲ ਮੰਨਣੀ ਨਹੀਂ ਯਾਰ। ਇੱਕ ਮਿੰਟ ਹਟ ਜਾ,
ਉਹਦੀ ਮੰਨ
ਮੈਨੂੰ ਤਾਂ ਉੱਥੇ ਨਹੀਂ ਮੰਨਣੀ ਹੈ ਜੇ ਮੈਂ ਉੱਥੇ ਫਿਰ
ਜੇ ਮਰੀ ਭਕਾਈ ਕਰਾ ਕੇ ਤੂੰ ਖੱਬਾ ਕਿਸੇ ਹੋਰ ਦੇ ਮੇਰਾ ਮਾਤਾ ਹਿੰਮਤ ਲਾਵਾਂ
ਤੂੰ ਅਠਾਈ ਹਜ਼ਾਰ ਦੇ ਬਣਾਉਂਦਾ ਇਹ, ਸੱਤ ਚੌਕ ਅਠਾਈ ਹੈ
ਵੀਰੇ। ਹਾਂ ਅਠਾਈ ਹਜ਼ਾਰ ਦੇ ਬਣ ਸੱਤ
ਕੁਛ ਕੁਛ ਦਾ ਘਾਟ ਹੀ ਬੱਚੋ ਯਾਰ, ਢਾਈ ਤੋਂ ਕੁਛ ਦਾ ਘਾਟ
ਹੈਂ
ਵੀਰੇ। ਪਾ ਵੀ ਛੋਟੇ ਲੈ ਦੋ ਹੁਣ ਯਾਰ।
ਉਹ ਵੀਰੇ ਛੋਟੇ ਕਿੱਥੇ ਯਾਰ, ਇਹ ਐਡੇ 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 ਹੁੰਨੇ ਆ ਛੇਲੇ,
ਛੋਟੇ ਪਾ ਲਿਆ ਆ ਤਾਂ ਹੁਣ ਛੋਟਾ ਪਾ ਲਿਆ। ਨਹੀਂ ਨਹੀਂ,
ਨਾ
ਹੋਰ ਕਿੱਥੇ ਕਿੱਥੇ
ਉਹ ਪਰਲਾ ਛੋਟਾ ਹੀ ਪਾਇਆ,
ਤੂੰ ਘੱਟ ਵੀ ਮਾੜਾ ਮੋਟਾ ਘਾਟ
ਆ ਵੀ ਛੋਟਾ ਪਾਇਆ, ਦੋ ਅਸਲੀ ਹੈਗੇ ਆ।
ਵੀਰੇ ਤੂੰ ਐਂ ਕਰ, ਟੌਪ ਦਾ ਆਪਦਾ ਕੱਢ ਲਾ, ਸਾਨੂੰ ਮਾੜਾ ਪਾ ਦੇ ਹੋਰ ਦਾ।
ਉਹ ਪਹਿਲਾਂ ਵਾਲਾ ਪੂਰਾ ਤਾਂ ਤੇਰਾ ਆਹ ਦੇਖ, ਇਹਦੇ ਵਿੱਚ ਹੈਗਾ ਵੀ ਕੀ ਆ।
ਵੀਰੇ
ਐ ਕਰ
ਆਹ ਤਾਂ ਹਲਕਾ
ਉਹਦੀਆਂ ਲੱਤਾਂ ਵੀ ਵਿੰਗੀਆਂ ਦੀਆਂ ਜਿਹਦੇ ਤੁਸੀਂ ਪਾਉਂਦੇ ਤੇ।
ਤੂੰ ਮਾਰ ਮਾੜਾ ਕੱਢ ਯਾਰ, ਮਾੜਾ ਕੱਢ ਦੇ ਯਾਰ, ਮਾੜਾ ਕੱਢ ਦੇ।
ਹਾਂ ਤੁਸੀਂ ਕੱਢੋ, ਮੈਨੂੰ ਤਾਂ ਸਾਰੇ ਚੰਗੇ ਲੱਗਦੇ ਆ, ਮੈਨੂੰ ਤਾਂ ਆ ਵੀ ਚੰਗਾ ਲੱਗਦਾ।
ਟੌਪ ਦਾ ਕੱਢ ਲਾ ਆਪਦਾ।
ਆਹ ਇਹਦਾ ਮਾਲ।
ਹੈਂ ਜੇ ਮਾਂ ਬਾਪ ਦਾ ਇੱਕ ਨਿਆਣਾ ਮਾੜਾ ਹੋਵੇ ਉਹਨੂੰ ਘਰ ਚੋਂ ਕੱਢ ਦਿੰਦੇ ਆ।
ਉਹ ਤੂੰ ਵੇਚ ਲੈ, ਉਹ ਬੇ ਵੇਚ ਲੈ, ਕਾਹਨੂੰ ਬੋਣੀ
ਵੇਚ ਲਾ ਯਾਰ, ਵੇਚ ਲਾ, ਵੇਚ ਲਾ।
ਮੈਂ ਵੇਚਦਾ ਲਿਆ ਵੇਚ
ਖਰਾਬ ਕਰਦਾ ਯਾਰ।
ਬੋਲ।
ਬੋਲ
ਲੈ, ਕਿਸੇ ਤਰੀਕੇ ਨਾਲ ਲੈ ਚਾਚਾ।
ਤੂੰ ਕਿਵੇਂ ਕਹਿੰਦਾ ਤੂੰ ਯਾਰ?
ਸੱਤ ਨੂੰ
ਤੂੰ ਤਾਂ ਉੱਥੇ ਹੀ ਖੜਾ ਜਿੱਦਾਂ ਸੱਤ ਨੂੰ ਸੱਤ ਨੂੰ ਤਾਂ ਪਹਿਲਾਂ ਹੀ ਕਹਿ ਤਾ ਤੂੰ, ਫਿਰ ਫਾਇਦਾ ਕੀ ਆ।
ਸਾਢੇ ਪੰਜ ਦਾ ਲਾਇਆ ਸਾਡਾ
ਛੇ ਲਾਇਆ ਬਾ,
ਨਾ, ਸਾਢੇ ਪੰਜ ਲਾਇਆ ਪਹਿਲਾਂ,
ਹਾਂ,
ਛੇ ਹਜ਼ਾਰ ਰੁਪਇਆ ਲਾਇਆ ਵਾ,
ਛੇ ਤਾਂ ਫੇਰ ਦੋ ਤੇ ਲਾਉਂਦੇ ਸੀ,
ਹੋਰ ਤਾਂ ਅਸੀਂ ਭੱਜ ਗਏ ਤੇ ਛੇ ਨੂੰ ਤਾਂ ਛੇ ਤੇਰੇ ਭੱਜ ਗਏ ਤੇ
ਸਾਢੇ ਛੇ ਲਾਤਾ ਤਾ ਵੀਰੇ।
ਛੇ ਲਾਇਆ।
ਇਹਨੇ ਲਾਇਆ,
ਉਹ ਵੀਰੇ ਭੱਜ
ਇਹ ਭੱਜ ਗਏ,
ਅਸੀਂ ਭੱਜ ਗਏ।
ਭੱਜ ਗਏ ਤਾਂ ਹੁਣ
ਇਹ ਭੱਜ ਗਏ ਦੀ
ਦੋ ਲਾਏ ਤੇ ਦੋ।
ਨਹੀਂ,
ਗੱਲ ਸੁਣ ਮੇਰੀ,
ਜਿਹੜਾ
ਅਸੀਂ ਨਹੀਂ ਭੱਜੇ। ਇੱਕ
ਹੁਣ ਮੈਂ ਭੱਜ ਕੇ ਮੁੜਿਆ ਮੈਂ ਉਹਦੇ 'ਚ
ਚਾਚੇ ਨੇ ਲਾਇਆ ਤਾਂ
ਉਹ ਗੱਲ ਤਾਂ ਸੁਣ ਲੈ।
ਸਵਾਦ ਨਹੀਂ ਹੈ ਗੱਲ।
ਚੱਲ ਅਸੀਂ ਛੇ ਤੋਂ ਨਹੀਂ ਭੱਜਦੇ।
ਸੌਦਾ ਹੁੰਦਾ ਖੜ ਕੇ ਉਹ, ਹਾਂ ਸੌਦਾ ਹੋਣਾ ਖੜ ਕੇ ਉਹ।
ਇੱਕ ਮਿੰਟ, ਆ ਦੋ ਤੋਂ ਛੇ ਤੋਂ ਨਹੀਂ। ਹੁਣ ਆ ਤਾਂ ਤੇਰੇ ਆ
ਹੁਣ ਮੈਂ ਭੱਜ ਲਵਾਂ ਉਹਦਾ ਕੀ ਸਵਾਦ ਆ?
ਜਾਂ ਕਰ ਯਾਰ ਤੂੰ ਛੱਡ ਯਾਰ ਸਾਰੇ ਗੱਲਾਂ ਯਾਰ, ਇਹ ਜੇ ਹੁਣ ਮੈਂ ਭੱਜੀ ਜਾਣ ਯਾਰ, ਕੋਈ ਚੱਕਰ ਨਹੀਂ, ਤੇਰੇ ਵਿਕ ਜਾਂਦੇ, ਇਹਨਾਂ ਨੂੰ ਹੋਰ ਮਾਲ ਮਿਲ ਜੂ।
ਹੂੰ
ਲੈ ਪੂਰੇ ਸੀ ਨੂੰ ਮੇਮਣੇ ਵੇਚ ਯਾਰ, ਤੇਰਾ ਚੌਵੀ ਹਜ਼ਾਰ ਰੁਪਇਆ ਬਣ ਗਿਆ ਕੋਈ।
ਨਾ ਕਿੱਥੇ ਜਾ
ਹਾਂ ਠੀਕ ਆ, ਹੁਣ ਤੂੰ ਅਠਾਈ ਕਹਿੰਦਾ ਤਾਂ
ਨਾ ਜੀ ਨਾ।
ਜਾ ਕਹਿ ਤਾ ਅੰਕਲ ਚੱਲ
ਹਾਂ ਸੱਤ
ਚਾਰ ਹਜ਼ਾਰ ਦਾ ਹੀ
ਕਹਿ ਤਾ।
ਹਜ਼ਾਰ ਚੋਂ ਦੋ ਸੌ ਘੱਟ ਲੈ ਜਾ ਚਾਚਾ,
ਫਰਕ ਆ, ਕੁਛ ਨਹੀਂ ਹੈਗਾ।
ਕਿੰਨੇ
ਦੋ ਸੌ ਘੱਟ ਲੈ ਜਾ ਸੱਤ ਹਜ਼ਾਰ ਚੋਂ।
ਹੁਣ ਹੁਣ ਅੰਕਲ ਪਾਈ ਕੁਛ ਬਸ।
ਸੱਤ ਹਜ਼ਾਰ ਤੇ ਦੋ ਸੌ
ਠੀਕ ਯਾਰ
ਚੌਵੀ ਹਜ਼ਾਰ ਦੇ ਮੇਮਣੇ ਲੈ ਜਾਂਦੇ ਆ, ਦੇਖ ਲੈ
ਘੱਟ ਲੈ ਜਾ,
ਚੌਵੀ ਦਾ ਤੇਰੇ ਮੈਂ ਕਰਤੇ ਯਾਰ।
ਵਿਕਦੇ
ਸੱਤ ਹਜ਼ਾਰ ਤੇ ਦੋ ਸੌ ਘੱਟ ਲੈ ਜਾ।
ਨਹੀਂ, ਫਿਰ ਰਹਿਣ ਦੇ ਵੀਰੇ ਲੈ।
ਖੜ ਜਾ ਮਾੜਾ ਇੱਕ ਮਿੰਟ।
ਨਹੀਂ ਅੰਕਲ, ਹੁਣ ਨਾ ਪਾਈ, ਮੰਨ ਲਾ ਯਾਰ।
ਉਹ ਕੋਈ ਨਹੀਂ, ਮੈਂ ਤਾਂ ਯਾਰ ਹਜ਼ਾਰ ਰੁਪਏ ਯਾਰ ਆ ਫੜ ਜਾ ਪੂਰਾ ਪੱਚੀ ਹਜ਼ਾਰ ਮੈਂ ਹੋ ਗਏ।
ਨਹੀਂ, ਉਹ ਨਹੀਂ, ਉਹ ਗੱਲ ਨਹੀਂ ਹੁੰਦੀ ਯਾਰ।
ਛੱਡ ਦੇ ਓਏ।
ਉਹ ਨਹੀਂ ਚਾਚੇ, ਉਹ ਚਾਚਾ ਨਹੀਂ ਮੰਨਦਾ ਗੱਲ, ਨਹੀਂ ਸਵਾਦ ਨਹੀਂ ਗੱਲ, ਮੰਨ ਲਿਆ ਕਰ।
ਅਰੇ ਅਰੇ ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ। ਨਾ ਨਹੀਂ ਸਵਾਦ ਹੀ ਵਾ।
ਇਹ ਕਿੰਨੇ ਲੈਣਾ?
ਨਾ ਨਾ ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ
ਉਹ ਮੰਨਦਾ ਲੈ। ਨਹੀਂ ਨਹੀਂ
ਖੜ ਗਏ।
ਉਹਦੇ ਉੱਤੇ ਖੜ ਕੇ
ਛੱਡ ਦੇ ਛੱਡ ਦੇ।
ਉਹ ਨਹੀਂ, ਓਹੋ ਉਹ ਤਾਂ ਮੈਂ ਤੇਰੀ ਗੱਲ ਮੰਨਦਾ।
ਚੱਲ ਪੈਸੇ ਲੈ।
ਨਹੀਂ ਪੱਚੀ ਦੇ ਹੋਣੇ।
ਉਹ ਪੱਠਾ ਕਿੰਨੀਆਂ ਬਾਹਰ ਕੱਢ ਦੋ।
ਕੋਈ ਪੱਠ ਨਹੀਂ ਵੀਰੇ, ਦੋ ਬੱਕਰੀਆਂ ਚੇਲਿਓ ਆ ਸਾਰੇ।
ਹਾਂ ਹੁਣ ਕਿਵੇਂ ਕਰੀ ਯਾਰ?
ਨਹੀਂ ਬਸ ਹੁਣ ਅਸੀਂ ਤਾਂ ਤੇਰੇ ਆਖਰੀ ਸੱਟ ਤਾਂ ਆਪੇ ਮਾਰਤੀ।
ਬਸ ਤੈਂ ਹਜ਼ਾਰ ਪਾਤਾ ਸੀ, ਬੋਲੇ ਨਹੀਂ।
ਯਾਰ ਮੈਂ ਤਾਂ ਹੁਣ ਦੇ ਦੇ।
ਵੀਰ ਹਜ਼ਾਰ ਕਿਆ ਢਾਈ ਢਾਈ ਸੌ ਰੁਪਇਆ ਬੱਚੇ ਮਗਰ ਪਿਆ ਗਾ,
ਲੈ ਵੀਰੇ,
ਉਹ ਪਾ ਦੇ ਪਾ ਦੇ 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 ਬਗਾਨ
ਕੱਲੇ ਕੱਲੇ ਮਗਰ ਹਜ਼ਾਰ ਪਾਤਾ।
ਵੀਰੇ ਸਾਡੇ ਲਈ ਹਜ਼ਾਰ ਬਹੁਤ ਆ।
ਮੋੜਨਾ ਦੇ ਦੇ ਤੇਰੇ ਹੋਰ ਹੀ ਬਚੂਗਾ, ਦੂਜੇ ਬਚੂ ਤੇਰੇ।
ਓਹੋ ਦੂਏ ਦਾ ਵੇਚੂਗਾ ਫਿਰ ਵੇਚਣਗੇ ਤਾਂ ਰੇਟ 'ਚ ਵੇਚਣਗੇ।
ਮੇਰਾ ਪੈਸੇ ਦੇ ਦੋ ਪੈਸੇ ਜੀ। ਉਹ ਕੋਈ ਨਹੀਂ ਖੜ ਜਾ, ਵਿਕ ਜਾਣਗੇ ਦੋ ਪੈਸੇ ਨਹੀਂ ਯਾਰ। ਨਾ ਵੀ ਗੱਲ ਮੰਨ ਲੈ ਪੁੱਤ, ਮੰਨ ਲੈ ਮੰਨ ਲੈ ਮੰਨ ਲੈ ਬਸ।
ਚਾਚਾ ਘੱਟ ਆ, ਉਹ ਸੱਤ ਹਜ਼ਾਰ ਤੇ ਦੋ ਸੌ ਘੱਟ ਲੈ ਜਾ।
ਉਹ ਕੋਈ ਨਹੀਂ
ਉਹ ਠੀਕ ਆ, ਹੁਣ ਅਸੀਂ ਕਿਹਦੀ ਦੀ ਗੱਲ ਮੋੜੀ ਯਾਰ ਇਹ।
ਬਸ।
ਇਹ ਗੱਲ ਸੁਣ ਮੇਰੀ, ਦੇਖ ਸਾਢੇ ਛੇ ਹਜ਼ਾਰ ਨੂੰ ਲਿਜਾਣੇ ਲੈ ਜਾ, ਨਹੀਂ ਇਹ ਤੇ ਘੱਟ ਨਹੀਂ
ਉਹ ਨਹੀਂ ਭਰਾਵਾ,
ਉਹ ਖੜਤਾ ਯਾਰ, ਤੂੰ ਕਹਿੰਦਾ ਨਹੀਂ ਹੱਡੀਆਂ ਲਾਜ਼ਮੀ ਯਾਰ। ਦੇ ਪੈਸੇ ਬਈ, ਮੈਨੂੰ ਪੈਸੇ ਦੇ ਦੋ।
ਇਹ ਤੇ ਘੱਟ ਆਪਾਂ ਨਹੀਂ ਵੀਰੇ, ਸਾਢੇ ਛੇ ਤੇ ਘੱਟ ਨਹੀਂ
ਚੱਲ ਗਣਾ
ਨਾ ਦੋ ਪੈਸੇ
ਆਪਾਂ ਦੇਣੇ।
ਆ।
ਛੱਬੀ ਹਜ਼ਾਰ ਦੇ ਬੱਚੇ ਦੇਣੇ ਆ ਜੀ ਇਹ, ਸਾਢੇ ਤੇ ਸਾਢੇ ਛੇ ਛੇ ਹਜ਼ਾਰ,
ਨਾ ਨਾ
ਫਿਰ ਹਜ਼ਾਰ ਰੁਪਇਆ ਹੋਰ ਬਾਹਰ ਦੇ।
ਉਹ ਨਹੀਂ ਮਿਲਣਾ ਵੀਰੇ, ਤਾਂ ਫਿਰ ਇੰਨੇ ਦੇ
ਸਾਢੇ ਛੇ ਛੇ ਹਜ਼ਾਰ ਨੂੰ
ਨਹੀਂ ਨਹੀਂ
ਗਾਹਕ ਨੇ ਨਾ।
ਬੱਚੇ ਦੇਣੇ ਚਾਚਾ।
ਫਿਰ ਉਹਦਾ ਕੰਮ
ਉਹ ਛੱਡ ਕਾਹਨੂੰ ਮੋੜਦਾ ਲਾ ਪੈਸੇ ਆ ਫੜਿਆ ਪੈਸੇ ਗਿਣ ਯਾਰ।
ਓਹੋ ਪੈਸੇ ਦਾ ਗਿਣ ਲੂੰਗੇ, ਪੈਸੇ ਨਹੀਂ ਕਿਤੇ ਜਾਂਦੇ।
ਆ ਫੜ ਮੈਂ ਗਿਣ ਲਾ ਪੈਸੇ, ਮੈਂ ਗਿਣ
ਓਹੋ ਪੈਸੇ ਕਿਤੇ ਨਹੀਂ ਜਾਂਦੇ, ਪੈਸੇ ਆ ਜਾਣਗੇ ਬੰਦਿਆਂ।
ਚੱਲ ਹੁਣ ਤੂੰ ਹਜ਼ਾਰ ਰੁਪਏ ਪਿੱਛੇ ਕਾਹਨੂੰ
ਹਾਂ
ਹਜ਼ਾਰ ਰੁਪਏ ਹਜ਼ਾਰ ਰੁਪਏ ਮੈਂ ਛੱਡ ਯਾਰ।
ਲੜਦਾ?
ਚਾਚਾ ਸਾਢੇ ਛੇ ਦੇ ਘੱਟ ਆਪਾਂ
ਹਜ਼ਾਰ ਵੀ ਹਜ਼ਾਰ ਰੁਪਏ ਛੱਡ ਦੇ ਉਹਨੇ।
ਹਜ਼ਾਰ ਦਾ ਨਹੀਂ ਰੌਲਾ ਹੈ, ਆਪਾਂ ਸਾਢੇ ਛੇ ਦੇ ਘੱਟ ਨਹੀਂ ਦੇਣੇ।
ਹਜ਼ਾਰ
ਕਿੰਨੇ ਨੂੰ ਕਹਿੰਦਾ ਹੁਣ ਤੂੰ, ਕਿੰਨੇ ਨੂੰ ਕਹਿੰਦਾ?
ਸਾਢੇ
ਹਜ਼ਾਰ ਰੁਪਏ ਹੋਰ ਭਾਲਦਾ।
ਨਹੀਂ ਜੀ,
ਨਹੀਂ ਵੀ
ਕਿਆ ਕਰ, ਇੱਕ ਮਿੰਟ ਖੜ ਜਾ ਯਾਰ, ਚਾਹੇ ਮੇਰੇ ਮਗਰੀ ਪੈ
ਹੁਣ
ਚਾਚਾ ਇੱਕ ਕਹੇ
ਜਾਣਗੇ।
ਉਹ ਨਾ ਕਰੀ। ਨਹੀਂ
ਉਹ ਖੜਤਾ ਇਹ ਮਾੜਾ ਡਿੱਗ ਜਾ
ਦੋ ਕਹੇ ਦੇਖ
ਨਹੀਂ ਨਹੀਂ
ਮਾੜਾ ਜਾ।
ਸੌ ਦੋ ਸੌ ਰੁਪਏ ਪਿੱਛੇ ਗੱਲ ਨਹੀਂ ਬਣਨੀ। ਬਾਈਆਂ ਨੇ ਆਪਣੀ ਲਿਖਾਈ ਕਰਨੀ, ਅਸੀਂ ਆਪਣੀ ਲਿਖਾਈ ਕਰਾਂਗੇ।
ਉਹ ਖੜਤਾ ਯਾਰ ਯਾਰ ਕੋਈ ਗੱਲ ਦੇਖੇਗਾ ਆਪਣਾ ਆਪਣੀ ਮੈਂ ਤਾਂ ਨਹੀਂ ਸਹੀ ਕਰਾਉਣੀ।
ਤੈਨੂੰ
ਜਾਂ ਤੈਨੂੰ ਪੰਜ ਸੌ ਰੁਪਏ ਹੋਰ ਪਾਤਾ ਯਾਰ, ਬੱਲੇ ਖਰਾ ਰੁਪਏ ਗਿਣ ਲਾ ਰੁਪਏ ਹੈਂ
ਚਾਚਾ ਯਾਰ ਕਿਆ ਗੱਲ ਬਣੀ,
ਹੁਣ ਨਾ ਹੁਣ ਤਾਂ ਤੇਰੀ
ਬਸ ਯਾਰ
ਸਾਢੇ ਛੇ ਹਜ਼ਾਰ ਰੁਪਈਆ ਤੈਨੂੰ ਕਹਿ
ਇਹਨੇ ਪਾ ਉਹ ਤੇਰੀ ਮਰਜ਼ੀ ਆ।
ਬਸ ਜੇ ਹੁਣ ਬਸ ਮੈਂ ਪਾਏਗਾ ਸੌਦਾ ਨਹੀਂ ਹੋਇਆ ਹੈਗਾ ਤੜਕੇ ਦਾ।
ਚਾਚਾ, ਆਪਾਂ ਨੂੰ ਤਾਂ ਉੱਥੇ ਹੀ ਪੈ ਜਾਣੇ ਆ।
ਮੈਂ ਪੈ ਜਾਂਗੇ ਬਸ ਦਾ ਬਸ ਗਿਣ ਲਾ ਰੁਪਏ।
ਸਾਢੇ ਛੇ ਹਜ਼ਾਰ ਨੂੰ ਲੈ ਤੂੰ, ਸਾਢੇ ਛੇ ਹਜ਼ਾਰ
ਉਹ ਪੰਜ ਸੌ ਰੁਪਏ ਹੋਰ ਪਾਤਾ ਹੁਣ।
ਚੱਲ ਰਹਿਣ ਦੇ, ਆ ਜਾ ਹੁਣ।
ਸਾਢੇ ਛੇ ਹਜ਼ਾਰ
ਬਸ ਹੁਣ ਨਹੀਂ ਸਾਢੇ ਛੇ ਨਹੀਂ ਹੁੰਦੇ ਹੈਗੇ।
ਹੁਣ ਆਪਾਂ ਨੇ ਉਹ
ਛੱਡ ਵੀਰੇ ਯਾਰ, ਰਹਿ- ਰਹਿਣ ਦੇ।
ਉਹ ਆਜੋ ਬਈ ਆਜੋ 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 ਆਜੋ।
ਲੈ ਜਾ ਫਿਰ ਲੈ
ਕਿੰਨੇ ਨੂੰ ਹੋਏ ਨੇ?
ਸਾਢੇ ਪੰਜ ਸੌ ਰੁਪਏ ਪਾਇਆ ਸਾਢੇ ਪੱਚੀ ਦੇ
ਸਾਢੇ ਪੱਚੀ ਹਜ਼ਾਰ ਦੇ ਆ, ਸਾਢੇ ਪੱਚੀ ਹਜ਼ਾਰ ਦੇ ਬਣੇ ਆ ਵੀਰੇ।
ਮਹਿੰਗਾ ਹੀ ਕਰਤਾ ਕੰਮ।
ਠੀਕ ਨੇ ਯਾਰ। ਨਹੀਂ ਕਰ ਆ ਫੜਾਓ ਜੀ
ਉਹ ਵੀਰੇ ਕਿੱਥੇ ਮੈਂ ਕਿਹਾ ਕਰਤਾ ਆ,
ਉਹ ਵੀਰੇ ਕਿਹੜੇ ਨੇ
ਲੱਗਣਾ ਰੁਪਈਏ।
ਨਹੀਂ ਹੈਗੇ ਕਿਹੜੇ।
ਉਹ ਕਾਲਾ ਛੱਡੀ ਨਾ ਰਲ ਜਾਣਗੇ।
ਚਾਰ ਨਾ ਕਹਿੰਦੇ, ਸਾਢੇ ਪੱਚੀ, ਖਰਚਾ ਵੀ ਪੈਣਾ ਉੱਤੇ।
ਉਹ ਐਂ ਤਾਂ ਫਿਰ ਸਾਰਾ ਕੁਝ ਹੋਊ ਯਾਰ, ਐਂ ਤਾਂ ਆਪਾਂ ਰੋਟੀ ਵੀ ਖਾਣੀ ਹੈ ਯਾਰ।
ਉਹ ਨਹੀਂ ਕਿਹੜੇ, ਉਹ ਰਹਿਣ ਦੇ ਯਾਰ,
ਜਾਨ ਜੀ ਠੀਕ ਨੇ ਯਾਰ।
ਰਹਿਣ ਦੇ ਵੀਰੇ,
ਪੱਚੀ ਨੂੰ ਕਹਿ ਤਾ ਹੁਣ ਤੈਨੂੰ, ਪੱਚੀ ਨੂੰ।
ਪੱਚੀ ਨੂੰ ਕਹਿਤਾ ਯਾਰ, ਖਰਚਾ।
ਰਹਿਣ ਦੇ, ਛੱਡ ਛੱਡ ਦੇ ਚਾਚਾ,
ਲੈ ਹੁਣ ਜਾ ਤੂੰ ਵੀ ਯਾਰ
ਸੌ ਰੁਪਏ ਪਿੱਛੇ ਉਹ ਕਰ।
ਛੱਡ ਦੇ ਯਾਰ, ਛੱਡ ਦੇ।
ਹੈਂ।
ਗਾਂ ਮਿੱਟੀ ਦੇ ਆ ਭੈਣ ਚੋਦ ਦੇ, ਰਹਿਣ ਦੇ, ਰਹਿਣ ਦੇ, ਤੂੰ ਮਿੱਟੀ ਦੇ ਆ ਗਾਹਾਂ, ਉਹ ਰਹਿਣ ਦੇ।
ਚਲੋ ਤੁਹਾਡੀ
ਉਹ ਛਿੱਲ ਪਰਲਾ
ਕਿਹੜਾ?
ਉਹ ਗਾਂ ਮਿੱਟੀ ਦੇ ਆ ਯਾਰ।